Құрға қаламында

ਜੀ ਸਰ ਕੀ ਨਾਮ ਹੈ ਮੇਰਾ ਨਾਮ ਸਤਵੀਰ ਗਰਗੇ ਜੀ ਸਰ ਕੀ ਮਾਮਲਾ ਕੀ ਹੋਇਆ ਸਰ ਮਾਮਲਾ ਇਹ ਹੋਇਆ ਕੱਲ ਰਾਤ ਦਾ ਮੇਰਾ ਜਨਮ ਦਿਨ tha ਜੀ ਮੇਰੇ ਜਨਮ ਦਿਨ ਕੇ ਉਪਲક્ષੇ ਪੇ ਉਹ ਆਇਆ ਹੋਇਆ tha ਤੋ ਆਨ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨਕਿ ਮੈਨੂੰ ਪਿੱਛੋ ਫੋਨ ਆ ਰਹੇ ਨੇ ਮੈਨੂੰ ਪ੍ਰੋ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਅਮਰੀਕਾ ਮਿਲਕ ਬਲਾਡ ਦੇ ਵਿੱਚ ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ ਅਸੀਂ ਕਿਹਾ ਵੀ ਯਾਨੀ ਕਿ ਥੋੜੀ ਦੇਰ ਲਤੂ ਲਗਾ ਕੇ ਜਾ ਉਹ ਕਹਿੰਦਾ ਨਹੀਂ ਕਹਿੰਦਾ ਕਿਉਂਕਿ ਉਹ ਉਹ ਮੁੱਖੇ ਆਪਦੀ ਡਿਊਟੀ ਨੂੰ ਰੱਖਦਾ ਸੀਗਾ ਲੇਕਿਨ ਉਹ ਕਹਿੰਦਾ ਵੀ ਇਨਕੇ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ ਉਹ ਗਿਆ ਜੀ ਸਾਡੇ ਕੋਲੇ 11:00 ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ ਉਸ ਤੋਂ ਬਾਅਦ ਸਰ ਉਹਨਾਂ ਨੂੰ ਰਗੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ ਉਹਨਾਂ ਨੇ ਜਵਾਬ ਦਿੱਤਾ ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ ਤੇ ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ ਹੈ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਅਜੇ ਤੱਕ ਕਹੂਆ ਕੀ ਆ ਪਤਾ ਲੱਗਾ ਕਹਿੰਦੇ ਹੋਰ ਵੀ ਲੋਕ ਜੋ ਜ਼ਖਮੀ ਸਰ 5 ਲੋਕ ਹੋਰ ਜ਼ਖਮੀ ਹੋਏ ਹੈ ਇਸ ਦੇ ਸਾਥ ਮੇ ਜੋ 5 ਲੋਕ ਉਸਕੇ ਮਤਲਬ ਸਬੋਡੀਨੇਟਸ ਦੇ ਉਹ ਵੀ ਇਸ ਵਿੱਚ ਜ਼ਖਮੀ ਹੋਏ ਹਨ दो तो बंदे रघुनाथ हॉस्पिटल में थे जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया रगुनाद जब रघुनाथ से और जब हमें पता लगा भाई उनको ऐसे करके डिस्चार्ज कर रही जब उसका देखा तो उसको भाई को हमने बोला भी तू तो डीएमसी में जाके एडमिट हो जा अभी तो तेरे इंजेक्शन लगे हुए हैं अभी तो तेरा ताज़ा ताज़ा तेरे को नहीं पता लगेगा लेकिन तेरू एडमिट हो जा और तेरी तकलीफ़ बहुत ज़्यादा है मेरे भाई का कुणाल जो हमारा साथी है कुनाल इसका कुणाल जैन का आठ साल पहले भी सर इसी बेर का प्लांट में सर पूरी बॉडी जल गई थी बॉयलर की वजह से और कल सर जो हादसा घटा है 400 सौ के जी का सर डक्कन था वो उसका प्रेशर इतना था जिसकी कुणाल हमें बता रहा था कहते ऐसे करके ना यार मेरे को ट्रायल पे इसके देखना है पाँच सात दिन से इसकी मेंटेनेंस मेंटेनेंस भी उसके मना भी किया था भी रात को भी मेरे को सर रात को कोई फायदा नहीं है चलाने का मैं कल सुबह ट्रायल कर लूँगा लेकिन सुबह भी भाई यानी कि सुबह का उन्होंने वक्त ही नहीं प्रेशर दिया और इतना ज़्यादा प्रेशर की वजह से वो बंदे को वहाँ पे रात को क्या से क्या हो गया सर हमारी सी साहब से भगवंत मान जो पंजाब के सरोकार हैं उनसे बेनती है इस केस की अच्छे से अच्छे इन्वेस्टिगेशन कराई जाए क्योंकि उनका ये परम भी मंत्रालय है और परम मतलब यानी कि कंपनी है सर हमारी बहुत ज़्यादा बेनती है सर उसके छोटे छोटे बच्चे हैं फाइनेंशियली सर बहुत ज़्यादा वीक हैं सर वो उनकी मिसिस है दस सालों से नौकरी कर रही है सर वो इसी इसी में कर रही है कॉन्ट्रैक्ट बेसिस पे है सर वो बीस बाईस हज़ार सर उसकी तनख्वाह है प्लीज़ सर सीएम साहब अब आपसे ही गुजारिश है ਹਾਂ ਜੀ ਬਣੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਦੀਰ ਜੈਣਾ ਜੀ ਜੀ ਆਪ ਕਿਆ ਲੱਗਦਾ ਬਣਾ ਮੇਰਾ ਉਹ ਦੋਸਤ ਆ ਬਣਾ ਤਾਂ ਕਿਆ ਮਾਮਲਾ ਕੀ ਹੋ ਰਿਹਾ ਮਾਮਲਾ ਇਹ ਆ ਕੱਲ ਦੇ ਉਹਨੂੰ ਫੋਨ ਆ ਰਹੇ ਨੇ ਆ ਕੇ ਬੋਇਲਰ ਚੈੱਕ ਕਰ ਬੋਇਲਰ ਚੈੱਕ ਕਰ ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ ਬਰਥਡੇ ਸੀਗਾ ਦੋਸਤ ਦਾ ਉਹਦਾ ਮਨਾ ਰਹੇ ਸੀਗੇ ਉਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ ਉਹ ਰਾਤ ਨੂੰ 10 ਵਜੇ ਆਜਾ ਕੀ ਚੈੱਕ ਕਰਨਾ ਸੀਗਾ ਇਹਨਾਂ ਨੇ ਕਿਹੜਾ ਬੋਇਲਰ ਚਲਾਉਣਾ ਸੀਗਾ ਛੁੱਟੀ ਸੀਗੀ ਉਹਦੋਂ ਆਫ ਡਿਊਟੀ ਸੀ ਉਹਦੀ ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਹੁਣ ਤੇ ਆ ਅੰਦਰ ਆਇਆ ਡਿਊਟੀ ਤੇ ਕੀਤੀ ਉਹਨੇ ਡਿਊਟੀ ਕਰਕੇ ਉਹਨੇ ਰਾਤੀ ਪ੍ਰੈਸ਼ਰ ਇਹਨਾਂ ਡਿਊਟੀ ਦਾ ਦਿੱਤਾ ਵੀ ਤੂੰ ਆਣਾ ਹੀ ਆਣਾ ਵਾ ਉਹ ਡਿਊਟੀ ਤੇ ਆਇਆ ਤੇ ਆ ਕੇ ਉਹਨੇ ਚੈੱਕ ਕੀਤਾ ਕਿ ਜਦੋਂ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ ਹੀ ਚੱਲਣਾ ਵਾ ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਆ ਐਜੀ ਕੀ ਲੋਡ ਵੈ ਗਈ ਜੇ ਬੋਇਲਰ ਕੱਲ ਚੈੱਕ ਨਾ ਦਿਨੇ ਚੈੱਕ ਕਰ ਲਓ ਅਸੀਂ ਸੀਐਮ ਭਗਵੰਦ ਮਾਨ ਸਾਹਿਬ ਨੂੰ ਕਹਿੰਨੇ ਆ ਇਹਦੀ ਪੂਰੀ ਇਨਕੁਆਇਰੀ ਜੋ ਪਰਿਵਾਰ ਦਾ ਬੰਦਾ ਉਹਨਾਂ ਨੂੰ ਦਲਾਇਆ ਜਾਵੇ ਬਾਕੀ ਅਸੀਂ ਤੁਹਾਡੇ ਅੱਗੇ ਗੁਜਾਰਸ਼ ਕਰਦੇ ਹਾਂ ਸਾਡਾ 72 72 ਕੁਨਾਲ ਜੈਨ ਦੇ ਪਰਿਵਾਰ ਨੇ ਕੋਣ ਕੋਨ ਨਾਲ ਜਾਂਦੇ ਉਹਦੇ ਫਾਦਰ ਨੇ ਉਹ ਵੀ ਬਜ਼ੁਰਗ ਨੇ ਉਹ ਵੀ ਠੀਕ ਨਹੀਂ ਰਹਿੰਦੇ ਉਹਨਾਂ ਦੀ ਵਾਈਫਾ ਇੱਕ ਬੇਟਾ ਇੱਕ ਬੇਟੀ ਉਹ ਵੀ ਛੋਟੇ ਨੇ 43 ਸਾਲ ਦਾ ਕੁਨਾਲ ਜੈਨ ਸੀਗਾ ਉਹ ਇੱਥੇ ਹੀ ਸੀਗਾ ਜੇ ਕੱਚੇ ਸੀ ਰੀਤੀ ਜੈਨ ਕੋਣ ਹੈ ਉਹ ਅਰੇ ਕੋਣ ਹੈ ਉਹ ਰੀਤੀ ਜੈਨ ਕੋਣ ਨੇ ਉਹਨਾਂ ਦੀ ਵਾਈਫ ਨੇ ਵਾਈਫ ਨੇ ਉਹਨਾਂ ਨੂੰ 10 ਸਾਲ ਹੋ ਗਏ ਆਪਕੋ ਕਦ ਇਨਫੋਰਮੇਸ਼ਨ ਮਿਲੇਗੀ ਐਸੇ ਐਸੇ ਮੈਨੂੰ ਫੋਨ ਆਇਆ ਉਹਦਾ 11 ਕਿਤੇ ਵਜੇ ਫੋਨ ਆਇਆ ਵਾ 11 ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ ਮੈਂ ਕਿਹਾ ਕੀ ਹੋਇਆ ਕਹਿੰਦਾ ਉਹ ਉੱਤੇ ਚਲੇ ਗਿਆ ਡਿਊਟੀ ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੇ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ ਕਹਿੰਦੇ ਨਹੀਂ ਜੀ ਉਹਦੇ ਪ੍ਰੈਸ਼ਰ ਇਹਨਾਂ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ ਰਜਿਸਟਰ ਚੈੱਕ ਕਰੋ ਕੈਮਰੇ ਚੈੱਕ ਕਰੋ ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ ਡਿਊਟੀ ਦਾ ਕਦ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ ਇਸ ਪਰ ਪੋਸਟ ਤੇ ਨਾ ਦੇਓ ਉਹ ਬੋਇਲਰ ਦੇ ਮੇਨ ਹੈਡ ਸੀਗੇ ਮੇਨ ਸੀ ਫਰਸਟ ਕਲਾਸ ਫਰਸਟ ਕਲਾਸ ਦੇ